ਜੇ ਡਾਕਟਰ ਦੇ ਪਾਸ ਚਲੇ ਜਾਂਦੇ ਤਾਂ ਖਬਰੇ ਫਲਾਨਾ ਆਦਮੀ ਬਚ ਹੀ ਰਹਿੰਦਾ। ਸੋ ਹਜ਼ੂਰ ਕਹਿੰਦੇ, ਨਹੀਂ ਭਾਈ, ਵੈਦਾ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਭਾਵੇਂ ਕਿੰਨੇ ਵੀ ਵੈਦਾਂ, ਡਾਕਟਰਾਂ, ਹਕੀਮਾਂ ਦਾ ਇਕੱਠ ਹੋ ਜਾਵੇ ਉਹਦਾ ਵਾਲੇ ਮਰੀਜ਼ ਦੇ ਸੋ, ਪਰ ਦਵਾਈ ਰਾਸ ਤਾਂ ਹੀ ਆਉਂਦੀ ਹੈ ਜੇ ਪਰਮੇਸ਼ਰ ਵਿੱਚ ਸਹਾਇਤਾ ਕਰੇ। ਜੇ ਪਰਮੇਸ਼ਰ ਦੀ ਮਰਜ਼ੀ ਹੋਵੇ ਇਹਨੂੰ ਪੂਰਾ ਕਰ ਦੇਣਾ। ਸੋ ਡਾਕਟਰਾਂ ਦੇ ਹੱਥਾਂ ਵਿੱਚ ਨਬਜ਼ਾਂ ਪਕੜਿਆਂ ਤੋਂ, ਸੂਏ ਹੱਥ ਵਿੱਚ ਪਕੜਿਆਂ ਤੋਂ, ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਸਪੈਸ਼ਲਿਸਟ ਕਹਾਉਂਦੇ ਹਨ, ਸਮਝ ਹੀ ਨਹੀਂ ਲੱਗਦੀ। ਅਸੀਂ ਦੂਜੇ ਪਾਸੇ ਹੀ ਇਲਾਜ ਕਰਦੇ ਰਹਿ ਗਏ, ਦੂਜੀ ਦਿਮਾਗ ਦੀ ਨਾੜੀ ਫਟ ਗਈ, ਦੂਜੇ ਪਾਸੇ ਸਾਨੂੰ ਪਤਾ ਹੀ ਨਹੀਂ ਲੱਗਾ, ਇਧਰੋਂ ਇਹ ਫਰਕ ਪੈ ਗਿਆ। ਹੱਥਾਂ ਵਿੱਚ ਨਬਜ਼ਾਂ ਪਕੜਿਆਂ ਤੋਂ ਪ੍ਰਾਣੀ ਚਲੇ ਜਾਂਦੇ ਹਨ, ਨਹੀਂ ਤਾਂ ਡਾਕਟਰ ਕਦੇ ਵੀ ਨਾ ਮਰਨ। ਸੋ ਇਸ ਪ੍ਰਕਾਰ ਹਕੀਮ ਨਾ ਮਰਨ, ਧਨੰਤਰ ਵੈਦ ਕਿਉ ਮਰਦਾ, ਸੋ ਲੇਖਾ ਸਾਹ ਲਵਾਈਐ ਹੈ। ਜਿੰਨੇ ਸਵਾਸ ਲੈਣੇ ਹਨ ਇਹ ਲੇਖੇ ਦੇ ਵਿੱਚ ਜੀਵ ਲੈਂਦੇ ਹਨ। ਲਣ ਘਾਲੇ ਸਭ ਦਿਵਸ ਸਾਸ, ਨਾ ਵੱਢਣ ਘਟਣ ਤਿਲ ਸਾਰ। ਇੱਕ ਤਿਲ ਮਾਤਰ ਵੀ ਵੱਧ ਨਹੀਂ ਸਕਦੇ ਤੇ ਘਟ ਨਹੀਂ ਸਕਦੇ ਹਨ। ਲੇਖੇ ਦੇ ਵਿੱਚ ਹੀ ਸਾਹ ਲਵਾਈ ਹੈ, ਸਾਹ ਜੀਵਾਂ ਦੇ ਪਾਸੋਂ ਦਬਾਏ ਜਾਂਦੇ ਹਨ, ਸਾਹ ਲੈਂਦੇ ਹਨ ਜੀਵ ਲੇਖੇ ਦੇ ਵਿੱਚ।